ਇੰਨੀਆਂ ਭਾਬੀ ਜੀ ਤੁਹਾਡੀ ਕੋਲ ਬਿੰਦੀਆਂ ਨੇ ਤੇ ਬਿੰਦੀ ਕੀ ਲਾਈ ਸੀ ਤੁਸੀਂ?
ਇਹ ਚ ਮੂੰਹ ਮੋਟਾ ਕਰਨ ਵਾਲੀ ਕਿਹੜੀ ਗੱਲ ਆ ਮੰਮੀ? ਮੈਨੂੰ ਤੇ ਚਾਅ ਵਾ ਵੀ ਦਰਾਣੀ ਮੇਰੀ ਨੇ ਜਾਣਾ ਤੇ ਮੈਂ ਵੀ ਜਾਣਾ ਵਾ ਨਾਲ। ਸਾਰੇ ਜੀਆਂ ਨੇ ਤੇ ਜਾਣਾ ਵਾ। ਮੈਂ ਵੀ ਟੱਬਰ ਚ ਹੁੰਨੀ ਆ, ਮੈਂ ਕਿਹੜੀ ਬਾਹਰੋਂ ਆ, ਮੇਰਾ ਜੀ ਨਹੀਂ ਕਰਦਾ ਹੈਗਾ।
ਜੀ ਵਾਲੀ ਕਿਹੜੀ ਗੱਲ ਵਾ? ਨਵਾਂ ਨਵਾਂ ਵਿਆਹ ਹੋਇਆ, ਘਰ ਕਿੰਨੇ ਖਿਆਲ ਰੱਖਣਾ ਵਾ? ਤੈਨੂੰ ਰੱਖਣਾ ਪੈਣਾ ਵਾ। ਤੇ ਚੁੱਪ ਕਰਕੇ ਰਹਿ, ਮੇਰਾ ਸਿਰ ਨਾ ਖਪਾਇਆ ਕਰ, ਦਿਮਾਗ ਹੀ ਮੋਟਾ ਤੇਰਾ।
ਨਹੀਂ, ਅਜੇ ਕਿੰਨਾ ਕੁ ਚਿਰ ਹੋਇਆ ਵਾ, ਅਜੇ ਉਹ ਕੱਲ ਵਿਆਹੀ ਆਈ ਆ ਤੇ ਇਹਨਾਂ ਦੀ ਅੱਖਾਂ ਬਦਲ ਵੀ ਗਈਆਂ ਵਾ। ਦੱਸ ਮੇਰੇ ਨਾਲ ਇਦਾਂ ਡਏ ਆ ਕਰਨ। ਅੱਗੇ ਘਰ ਦਾ ਕੰਮ ਮੈਂ ਹੀ ਸਾਰਾ ਕਰਦੀ ਹਾਂ। ਕੋਈ ਗੱਲ ਨਹੀਂ, ਮੈਂ ਕਿਹੜਾ ਫਿਰ ਸੌਖੀ ਕਰਨ ਡਈ ਕੰਮ, ਮੈਂ ਵੀ ਸੱਦੀ ਕਰਨ ਡਈ ਆ।
ਉਹ ਜਿੰਨੇ ਲਾਲ ਪਰੀ ਨਾ ਪੀਤੀ, ਰੰਨ ਕੁੱਟ ਕੇ ਸਿੱਧੀ ਨਾ ਕੀਤੀ। ਅਹ। ਲੈ ਵੀ ਮਨਜਿੰਦਰ ਸਿੰਘ ਘਰ ਆ ਗਿਆ ਵਾ, ਜਾ ਕੇ ਚਾਹ ਪੀਨੇ ਆ। ਉਹ ਮੇਰੀ ਗੱਲ ਸੁਣ, ਉਹ ਤੂੰ ਅਜੇ ਤੱਕ ਲੰਮੇ ਪਈ ਆ ਘੋੜੇ ਵੇਚ ਕੇ ਹੈ? ਉੱਠ ਕੇ ਕੋਈ ਚਾਹ ਪਾਣੀ ਧਰ, ਕੋ ਬੰਦਾ ਘਰ ਆਇਆ ਵਾ।
ਅੱਛਾ, ਉਲਟਾ ਚੋਰ ਕੋਤਵਾਲ ਕੋ ਡਾਟੇ।
ਆਹਾ।
ਹੈਂ? ਆਪ ਸਵਖਤੇ ਤੇ ਨਿਕਲੇ ਹੀ, ਪਹਿਲਾਂ ਮੈਨੂੰ ਇਹ ਦੱਸੋ ਵੀ ਕਿੱਧਰ ਨਿਕਲ ਗਏ ਇਸ ਵਕਤ ਹੀ?
ਕਿੱਥੇ ਜਾਣਾ ਸੀ?
ਇਹ ਤੁਸੀਂ ਦੱਸੋ ਵੀ ਕਿੱਥੋਂ ਆਏ ਜੇ, ਮੇਰੇ ਕੋਲ ਕਿਉਂ ਪੁੱਛਣ ਡਏ ਜੇ?
ਮੈਂ ਤੇਰੇ ਪਿਓ ਦਾ ਬੱਧਾ ਨਹੀਂਗਾ, ਜਿੱਥੇ ਮਰਜ਼ੀ ਜਾ ਸਕਦਾ ਵਾਂ, ਠੀਕ ਆ? ਘਰ ਵਾਲਾ ਮੈਂ ਵਾਂ ਇੱਥੇ ਮੌਕੇ ਦਾ।
ਮੰਮੀ ਜੀ, ਤੁਸੀਂ ਵੀ ਮੇਰੀ ਗੱਲ ਨੂੰ ਸਮਝੋ ਨਾ। ਏਦਾਂ ਮੰਮੀ ਚੰਗੇ ਲੱਗੀਦਾ ਵਾ? ਹਜੇ ਤੇ ਕੱਲ ਮੇਰੇ ਵੀਰ ਦਾ ਵਿਆਹ ਹੋਇਆ, ਤੁਹਾਨੂੰ ਵੀ ਪਤਾ ਵਾ, ਤੇ ਮੰਮੀ ਹੁਣਾਂ ਵੀ ਗੁੱਸਾ ਕਰ ਲੈਣਾ ਵਾ ਵੀ ਛੇਤੀ ਚਲ ਗਈ ਆ। ਮੰਮੀ, ਤੁਸੀਂ ਘਰ ਦੀ ਫਿਕਰ ਨਾ ਕਰੋ। ਮੈਂ ਕਹਿ ਕੇ ਆਈ ਆ ਗਵਾਂਢੀਆਂ ਨੂੰ, ਉਹ ਆਂਦੇ ਸੀ ਕੋਈ ਗੱਲ ਨਹੀਂ, ਧਿਆਨ ਰੱਖਾਂਗੇ ਘਰ ਦਾ। ਉਹ ਕੋਈ ਗੱਲ ਨਹੀਂ ਮੰਮੀ, ਜਦੋਂ ਕਹਿ ਤਾ, ਨਾਲੇ ਕੈਮਰੇ ਲੱਗੇ, ਅਸੀਂ ਵੇਖਣ ਹੀ ਡੇ ਆ, ਚੈੱਕ ਕਰਨ ਡੇ ਆ ਸਾਰਾ। ਚਲੋ ਕੋਈ ਗੱਲ ਨਹੀਂ ਮੰਮੀ, ਦੋ ਤਿੰਨ ਦਿਨ ਮੈਨੂੰ ਲੱਗ ਜਾਣੇ ਆ। ਉਹ ਕੋਈ ਗੱਲ ਨਹੀਂ, ਅਸੀਂ ਨਾ ਪਰਸੋਂ ਚੱਲ ਜਾਂਗੇ ਜੇ ਤੁਸੀਂ ਆਂਦੇ ਜੀ ਤੇ। ਚਲੋ ਠੀਕ ਆ ਫਿਰ।
ਕਿਹਦੇ ਨਾਲ ਡਈ ਮੇਰੀ ਧੀ ਗੱਲ ਕਰਨ?
ਮੰਮੀ, ਗੱਲ ਕਿੰਨਾ ਕਰਨੀ ਆ, ਸੱਸ ਮੇਰੀ ਦਾ ਫੋਨ ਆਇਆ ਈ ਤੇ ਬਾਹਰ ਬੈਠੀ ਆ ਵੱਡੇ ਨਹੁੰ ਪੁੱਤ ਕੋ, ਤੇ ਘਰ ਦੀ ਉਹਨੂੰ ਫਿਕਰ ਖਾਈ ਜਾਣ ਡਈ, ਆਂਦੀ ਘਰ ਚੱਲ ਜਾਓ।
ਚੱਲ ਪੁੱਤ, ਗੁੱਸਾ ਨਹੀਂ ਕਰੀਦਾ ਹੁੰਦਾ, ਸੱਸ ਮਾਂ ਵਾ, ਉਹਦਾ ਫਰਜ਼ ਬਣਦਾ ਵਾ। ਜੇ ਕਹਿ ਵੀ ਦਿੱਤਾ ਤੇ ਕਿਉਂ ਗੁੱਸਾ ਕਰਕੇ ਤੇ ਡਈ ਆ ਮੂੰਹ ਹੋਰ ਤਰ੍ਹਾਂ ਬਣਾਉਣ?
ਮੰਮੀ, ਮੈਂ ਕਦੋਂ ਗੁੱਸਾ ਕਰਨ ਡਈ ਆ, ਪਰ ਮੰਮੀ ਨੂੰ ਵੀ ਸਮਝਣਾ ਚਾਹੀਦਾ ਨਾ, ਹਜੇ ਤੇ ਕੱਲ ਮੇਰੇ ਭਰਾ ਦਾ ਵਿਆਹ ਹੋਇਆ ਤਾਂ ਅੱਜ ਆਂਦੀ ਚੱਲ ਵੀ ਜਾਓ।
ਚੱਲ ਤੂੰ ਕਹਿਣਾ ਮੈਂ ਦਸ ਕੁ ਦਿਨ ਠਹਿਰ ਕੇ ਤੇ ਆ ਜਾਵਾਂਗੀ।
ਉਹ ਮੰਮੀ, ਦੱਸ ਦੇਣ, ਮੰਮੀ ਤੇ ਕਹਿਣ ਡਈ ਆ ਵੀ ਕੱਲ ਨੂੰ ਹੀ ਘਰ ਚੱਲ ਜਾਓ, ਮੈਂ ਤੇ ਕਹਿਣ ਡਈ ਦੋ ਦਿਨ ਹੀ ਰਹਿ ਲੈਣ ਦਿਓ ਮੈਨੂੰ।
ਹਾਂ, ਤੂੰ ਓਦਾਂ ਪਿਆਰ ਨਾਲ ਕਹਿਣਾ ਸੀ ਵੀ ਆ ਜਿਹੜੇ ਇੰਨੇ ਘਰ ਸਗਨ ਵਿਹਾਰ ਉਹ ਕਿੰਨੇ ਕਰਨੇ, ਮੇਰੀਆਂ ਕਿਹੜੀਆਂ ਪੰਜ ਸੱਤ ਵਾ, ਜਿਹੜੀ ਤੂੰ ਚੱਲ ਜਾਏਂਗੀ ਤੇ ਉਹਨੂੰ ਕਹਿ ਲਾਂਗੀ ਵੀ ਤੂੰ ਕਰ ਜਾਣ ਕੇ।
ਮੰਮੀ ਮੈਂ ਕਿਹੜਾ ਚੱਲੀ ਆ, ਤੁਸੀਂ ਨਾ ਮਨ 'ਚ ਕੁਝ ਲਿਆਇਓ। ਕੋਈ ਗੱਲ ਨੀ, ਘਰ ਨੂੰ ਕੁਝ ਨਹੀਂ ਹੁੰਦਾ, ਜੇ ਬਹੁਤੀ ਗੱਲ ਆ ਤੇ ਇਹਨਾਂ ਨੂੰ ਘਰ ਘਲਾ ਦਾਂਗੀ ਮੈਂ।
ਪੁੱਤ ਗੱਲ ਤਾਂ ਵਾ ਤੇਰੀ ਠੀਕ ਹੈ, ਪਰ ਜਵਾਈ ਭਾਈ ਆ, ਗੁੱਸਾ ਕਰ ਲੇਗਾ। ਤੂੰ ਇਹ ਗੱਲ ਨਾ ਕਹੀ ਵੀ ਚੱਲ ਜਾ, ਓਦਾਂ ਤਰੀਕੇ ਨਾਲ ਗੱਲ ਕਰੀ ਜਿਹੜਾ ਉਹ ਆਪ ਹੀ ਸਮਝ ਜੇ। ਚੱਲ ਇੱਕ ਫੇਰਾ ਮਾਰ ਆਊਗਾ ਤੇ ਚੱਲ ਘਰ ਵੀ ਵੇਖ ਵੂਖ ਆਊਗਾ, ਤੇ ਕੋਈ ਗੱਲ ਨੀ। ਤੂੰ ਨਾਲ ਇੱਕ ਹੋਰ ਵੇਖ, ਉਹ ਵਹੁਟੀ ਮਾੜਾ ਮੋਟਾ ਤਿਆਰ ਹੋ ਕੇ ਤੇ ਬੈਠੀ ਹੈ। ਆਪ ਕਰ, ਮੈਂ ਵੀ ਤਿਆਰ ਹੋ ਗਈ ਆ ਤੇ ਪੁੱਤ ਤੂੰ ਆਪ ਵੀ ਤਿਆਰ ਹੋ ਗਈ ਆਂ, ਤੇ ਜਾ ਉਹਨੂੰ ਚੱਜ ਨਾਲ ਤਿਆਰ ਕਰ ਦੇ। ਆਂਢ ਗੁਆਂਢ ਵੇਖਣਗੇ ਤੇ ਕੀ ਕਹਿਣਗੇ? ਪੁੱਤ ਗੁਰਦੁਆਰੇ ਲੈ ਕੇ ਜਾਣਾ ਵਹੁਟੀ ਨੂੰ ਤੇ ਲੇਟ ਨਾ ਜੇ, ਸੋਹਣੀ ਤਿਆਰ ਕਰ ਦੇ ਮੇਰੀ ਧੀ।
ਮੰਮੀ ਮੈਨੂੰ ਤਾਂ ਪਤਾ ਨਹੀਂ ਸੀ ਭਾਬੀ ਨੂੰ ਸੱਚੀ ਮੇਕਅਪ ਵਗੈਰਾ ਨਹੀਂ ਕਰਨਾ ਆਉਂਦਾ।
ਉਹ ਚੱਲ ਪੁੱਤ, ਜਦੋਂ ਮਾਂ ਪਿਓ ਦੇ ਘਰ ਹੁੰਦੀਆਂ ਨਾ ਧੀਆਂ, ਨਹੀਂ ਪਤਾ ਹੁੰਦਾ, ਨਿਆਣਾ ਝੱਕਦਾ ਰਹਿੰਦਾ ਵਾ। ਹੁਣ ਇੱਥੇ ਆ ਗਈ ਆ ਸਹੁਰੇ ਤੇ ਆਪੇ ਉਹਨੂੰ ਪਤਾ ਲੱਗ ਜਾਣਾ ਵਾ। ਜਿਹੜੀ ਜਿਹੜੀ ਚੀਜ਼ ਦਾ ਨਹੀਂ ਪਤਾ ਆਪ ਸਮਝਾ ਦੇ ਮੇਰੀ ਧੀ।
ਚਲੋ ਮੰਮੀ ਕੋਈ ਗੱਲ ਨੀ, ਦੱਸ ਦੂੰ।
ਆ ਜਾ ਮੇਰੀ ਧੀ, ਆ ਜਾ ਆ ਜਾ ਬੜੀ ਬੀਬੀ। ਚੱਲ ਤੂੰ ਪਤਾ ਕੀ ਕਰ, ਉਹਨੂੰ ਤਿਆਰ ਕਰ ਦੇ ਤੇ ਮੈਂ ਸ਼ਰਨ ਨੂੰ ਕਹਿੰਨੀ ਆ ਕਿ ਤੂੰ ਰਸੋਈ ਸਾਫ਼ ਕਰ ਲੈ, ਤੇ ਨਾਲੇ ਉਹਨੂੰ ਨੀ ਗਾ ਕਰਨਾ ਹੈਗਾ।
ਉਹ ਮੰਮੀ ਤੁਸੀਂ ਇਹ ਕਹਿਣ ਡੇ ਭਾਬੀ ਨੂੰ ਨਹੀਂ ਖੜਨਾ, ਭਾਬੀ ਤੇ ਮੈਨੂੰ ਸਵੇਰ ਦੀ ਪੁੱਛਣ ਡਈ ਆ ਵੀ ਕਦੋਂ ਕੁ ਜਾਣਾ ਵਾ, ਕਿੰਨਾ ਟਾਈਮ ਹੋ ਗਿਆ ਵਾ।
ਕੋਈ ਨੀ, ਮੈਂ ਆਪੇ ਉਹਦੇ ਨਾਲ ਗੱਲ ਕਰ ਲੈਂਦੀ ਆ।
ਚਲੋ ਕਰ ਲਿਓ ਤੁਸੀਂ ਆਪੇ।
ਉਹਨੂੰ ਨੀ ਗਾ ਖੜਨਾ ਹੈਗਾ, ਤੇ ਘਰ ਦੇ ਕੰਮ ਕਿੰਨੇ ਕਰਨੇ ਜੇ ਉਹ ਚੱਲ ਗਈ ਤੇ।
ਕਿੰਨੀ ਧੁੱਪ ਚੜ ਗਈ ਆ, ਫਟਾਫਟ ਝਾੜੂ ਦਾ ਕੰਮ ਮੁਕਾਵਾਂ, ਬਾਅਦ ਚ ਰਸੋਈ ਦਾ ਵੀ ਕਰਨਾ ਪੈਣਾ ਕਿੰਨਾ ਮੈਨੂੰ।
ਵੇਖ ਲਾ, ਝੱਟ ਹੀ ਮੇਰੀ ਧੀ ਪਰਾਈ ਹੋ ਗਈ ਆ। ਘਰ ਕਿਤੇ ਵੱਢਣ ਨੂੰ ਪੈਣ ਡਿਆ ਵਾ, ਖਲੋਣ ਨੂੰ ਜੀ ਨਹੀਂ ਕਰਨ ਡਿਆ ਸਾਰੇ ਘਰ 'ਚ। ਇਹਦੀਆਂ ਭੂਆ ਨੂੰ ਵੀ ਕਿਹਾ ਸੀਗਾ ਵੀ ਰਹਿ ਲਓ ਅੱਜ ਰਹਿ ਲਓ, ਭਾਰਾਂ ਤੇ ਪੈ ਗਈਆਂ ਸਾਰੀਆਂ। ਨਾ ਜੀ, ਸਾਨੂੰ ਤੇ ਘਰਾਂ 'ਚ ਕੰਮ ਹੀ ਬੜੇ ਆ, ਗਾਂਹ ਦਫਾ ਹੋਵੋ ਕੰਮ ਆ ਤੁਹਾਨੂੰ ਤੇ, ਮਰੋ ਪਰੇ ਜਾ ਕੇ। ਪਰ ਨਾ ਜੀਵਨ, ਧੀ ਧੀ ਹੁੰਦੀ ਆ। ਕਿੱਦਾਂ ਆਵਾਜ਼ਾਂ ਮਾਰਦੀ ਰਹਿੰਦੀ ਹੁੰਦੀ ਸੀ, ਉਧਰੋਂ ਆ ਗਈ ਮੰਮੀ ਆਹ ਖਾਣਾ, ਮੰਮੀ ਆਹ ਖਾਣਾ। ਸਵੇਰ ਦੀ ਕਿਸੇ ਨੇ ਆਵਾਜ਼ ਨਹੀਂ ਮਾਰੀ। ਚੱਲ ਮਨਾ ਭਾਂਡੇ ਤੇ ਲਾਵਾਂ। ਪਰ ਇੱਕ ਗੱਲ ਵਾ, ਜਿਹੜੇ ਮਕਸਦ ਨੂੰ ਆਪਾਂ ਵਿਆਹ ਕੀਤਾ ਵਾ ਨਾ, ਕਿਤੇ ਉਹ ਮਕਸਦ ਸਾਡਾ ਪੂਰਾ ਹੋ ਜੇ ਨਾ, ਫਿਰ ਤੇ ਸਾਡੇ ਆ ਦਿਨ ਹੀ ਬਦਲ ਜਾਣ। ਕਿਤੇ ਆਪਾਂ ਵੀ ਵਧੀਆ ਵਧੀਆ ਰਸੋਈਆਂ ਵਰਤਾਂਗੇ, ਕਿਤੇ ਵੱਡੇ ਮਹਿਲ ਵਿੱਚ ਰਵਾਂਗੇ। ਹੈਂ, ਚੱਲ ਬਾਬਾ, ਹੁਣ ਜਿਹੜੇ ਕੰਮ ਨੂੰ ਵਿਆਹ ਕੀਤਾ ਨਾ ਆਪਣੀ ਧੀ ਦਾ, ਹੁਣ ਉਹ ਕੰਮ ਪੂਰਾ ਹੋ ਜੇ ਬਸ, ਹੋਰ ਨਹੀਂ ਕੁਛ ਚਾਹੀਦਾ।
ਹਾਏ ਮੰਮੀ, ਮੈਂ ਤੇ ਥੱਕ ਹੀ ਗਈ ਆ ਝਾੜੂ ਲਾ ਕੇ, ਉੱਤੋਂ ਧੁੱਪ ਵੀ ਕਿੰਨੀ ਚੜ ਗਈ ਆ।
ਅੱਛਾ, ਮਹਾਰਾਣੀ ਜੀ ਥੱਕ ਵੀ ਗਈ ਆ ਨਾ, ਮੂੰਹ 'ਚ ਵੜ ਵੜ ਮੱਖੀਆਂ ਨਿਕਲਦੀਆਂ ਵਾ ਹੈ। ਅੱਠ ਵਜੇ ਤੱਕ ਮੂੰਹ ਅੱਡ ਕੇ ਪਈ ਰਹਿਨੀ ਆ। ਕੋਈ ਅਕਲ ਦਾ ਕੰਮ ਕਰਿਆ ਕਰ। ਸਾਰੇ ਪ੍ਰਾਹੁਣੇ ਚਲ ਗਏ ਤੇਰੇ ਸੁੱਤਿਆਂ ਸੁੱਤਿਆਂ ਹੀ। ਵੀਹ ਵੀਹ ਗੱਲਾਂ ਕਰਨੀਆਂ ਸੀ ਭੂਆ ਤੇਰੀਆਂ ਹੈ। ਜੇ ਮੇਰੀ ਧੀ ਇੱਥੇ ਹੁੰਦੀ ਤਾਂ ਉਹਨੇ ਸਵਖਤੇ ਹੀ ਉੱਠ ਜਾਣਾ ਸੀਗਾ, ਸੌ ਕੰਮ ਕਰਾਉਂਦੀ ਸੀ ਮੇਰੇ ਨਾਲ।
ਮੰਮੀ, ਤੁਹਾਨੂੰ ਪਤਾ ਹੀ ਹੈ ਰਾਤ ਨੂੰ ਕਿੰਨੀ ਲੇਟ ਸੁੱਤੇ ਆ, ਹੁਣ ਮੈਂ ਕੀ ਕਰਾਂ ਫਿਰ?
ਤੂੰ ਕੱਲੀ ਸੁੱਤੀ ਸੀ ਲੇਟ? ਸਾਰਾ ਟੱਬਰ ਹੀ ਲੇਟ ਸੁੱਤਾ ਸੀਗਾ।
ਪਾਣੀ ਦਾ ਘੁੱਟ ਪੀਣ ਆਈ ਮੰਮੀ, ਤੁਸੀਂ ਤੇ ਗੱਲਾਂ ਹੀ ਸੁਣਾਈ ਜਾਣ ਡੇ ਮੈਨੂੰ ਤੋਂ।
ਨਾ ਪਾਣੀ ਦਾ ਘੁੱਟ ਵੀ ਹੁਣ ਤੈਨੂੰ ਮੈਂ ਹੀ ਪਾ ਕੇ ਦੇਵਾਂ?
ਮੈਂ ਤੇ ਆਪ ਹੀ ਪੀਣ ਆਈ ਆ।
ਆਪ ਪੀਣ ਆਈ ਆ, ਜ਼ਬਾਨ ਵੇਖ ਕਿੱਦਾਂ ਚਲਾਉਂਦੀ ਆ ਇਹ। ਬੰਦਿਆਂ ਨੂੰ ਉੱਠ ਕੇ ਛੇਤੀ ਕੰਮ ਕਰਿਆ ਕਰ, ਮੇਰੇ ਕੋਲ ਨੀ ਹੁੰਦਾ, ਠੇਕਾ ਲਿਆ ਮੈਂ।
ਚੰਗਾ ਮੰਮੀ, ਮੈਂ ਕਰ ਲੂੰਗੀ, ਜਾਓ ਤੁਸੀਂ ਬਹੋ ਜਾ ਕੇ।
ਕਰ ਲੂੰਗੀ। ਮੈਂ ਆਪਣੀ ਧੀ ਵਿਆਹਤੀ ਆ ਹੁਣ, ਠੀਕ ਵਾ ਨਾ? ਆਪਣੇ ਕੰਮ ਸੰਭੋ। ਜੀਵਨ ਨੂੰ ਠੇਕਾ ਦੇਗਾ ਫਿਰ ਜੀਵਨ ਹੀ ਸਾਰੇ ਕੰਮ ਕਰੂਗੀ।
ਚੰਗਾ ਮੰਮੀ, ਮੈਨੂੰ ਪਾਣੀ ਪੀ ਲੈਣ ਦਿਓ ਘੁੱਟ।
ਨਹੀਂ ਮੇਰੀ ਗੱਲ ਸੁਣ, ਕੁੜੀ ਨੂੰ ਫੋਨ ਕੀਤਾ ਹੀ ਕਿ ਨਹੀਂ?
ਮੰਮੀ, ਮੈਂ ਨਹੀਂ ਕੀਤਾ, ਨਾ ਹੀ ਉਹਨਾਂ ਦਾ ਆਇਆ ਵਾ। ਉਹ ਇੰਨੇ ਬਿਜ਼ੀ ਹੋਣੇ ਆ ਤੇ ਫੋਨ ਕਰਨ ਦਾ ਟਾਈਮ ਹੋਣਾ ਉਹਨਾਂ ਕੋ। ਨਾਲੇ ਅੱਜ ਉਹਨਾਂ ਨੇ ਮੱਥਾ ਟੇਕਣ ਗੁਰਦੁਆਰੇ ਜਾਣਾ ਵਾ, ਮੈਂ ਤੇ ਤਾਂ ਨਹੀਂ ਲਾਇਆ। ਜਦੋਂ ਉਹ ਵਿਹਲੀ ਹੋਈ ਨਾ, ਉਹਨੇ ਆਪੇ ਲਾ ਦੇਣਾ ਵਾ, ਤੇ ਤੁਸੀਂ ਵੀ ਨਾ ਕਿਤੇ ਲਾ ਲਿਓ ਫੋਨ ਅਜੇ।
ਵੇਖਾਂ ਵੱਡੀ ਅਕਲਾਂ ਵਾਲੀ ਮੈਨੂੰ ਮੱਤਾਂ ਦੇਣ ਡਈ ਆ। ਨਾ ਮੈਨੂੰ ਨਹੀਂ ਪਤਾ ਕਿ ਅੱਜ ਨਾ ਗੁਰਦੁਆਰੇ ਜਾਣਾ ਵਾ? ਤੂੰ ਮੈਨੂੰ ਸ਼ਦੈਣ ਸਮਝੀ ਆਈ ਓ?
ਤੇ ਮੰਮੀ, ਕਹਿਣ ਕਾਹਤੋਂ ਫਿਰ ਡੇ ਹੋ ਮੈਨੂੰ?
ਉਹ ਮੈਂ ਤਾਂ ਉਦਾਂ ਹੀ ਪੁੱਛ ਲਿਆ ਵੀ ਸ਼ਾਇਦ ਕਿਤੇ ਨਨਾਣ ਆਪਣੀ ਨੂੰ ਕਰ ਲਿਆ ਹੋਊਗਾ, ਪਰ ਤੂੰ ਕਿੱਥੇ ਨਾ ਜੋਗੀ।
ਕੋਈ ਨੀ ਮੰਮੀ, ਕਰ ਲਾਂਗੇ। ਮੈਂ ਮੈਂ ਤਾਂ ਹੀ ਨਹੀਂ ਕੀਤਾ। ਮੰਮੀ, ਤੁਹਾਨੂੰ ਪਤਾ ਉਹਨਾਂ ਦਾ ਸੌ ਪ੍ਰਾਹੁਣੇ ਆਏ ਆ ਤੇ ਘਰ ਹੋਣੇ ਆ ਅਜੇ, ਅਜੇ ਕਿਹੜੇ ਪ੍ਰਾਹੁਣੇ ਚਲ ਗਏ ਹੋਣੇ ਆ, ਕਰ ਲਾਂਗੇ ਆਪਾਂ।
ਚੰਗਾ ਚੰਗਾ, ਗੱਲਾਂ ਨਾ ਕਰ ਬਹੁਤੀਆਂ, ਪਾਣੀ ਡੱਫ ਤੇ ਆ ਲੰਗਰ ਲਾ।
ਚੰਗਾ, ਜਾਓ ਤੁਸੀਂ।
ਆ ਗੱਲਾਂ ਮਾਰਦੀ ਫਿਰਦੀ ਆ।
ਪਾਣੀ ਵੀ ਨੀ ਪੀਣ ਦਿੰਦੀ ਕਿਤੇ ਮੈਨੂੰ।
ਨਹੀਂ ਸੱਚ ਮੇਰੀ ਗੱਲ ਸੁਣ, ਤੇਰਾ ਪਿਓ ਕਿੱਥੇ ਆ? ਆਇਆ ਜੇ ਕਿ ਨਹੀਂ ਆਇਆ? ਸਵੇਰ ਦਾ ਨਿਕਲਿਆ ਸਾਈਕਲ ਲੈ ਕੇ, ਇਹਦਾ ਕੁਝ ਪਤਾ ਨੀ ਲੱਗਦਾ। ਇਹਨੂੰ ਆ ਲੈਂਦੇ ਜਰਾ ਕੁ, ਇਹਨੂੰ ਤੇ ਤਨੇਸਰੀ ਮੈਂ ਦਿੰਨੀ ਆ ਨਾ। ਤੁਰਿਆ ਫਿਰਦਾ ਸੁੱਤੇ ਹੀ ਮੂੰਹ ਅੱਡ ਕੇ ਤੁਰ ਪਿਆ ਦਵਾ ਦਾ, ਤੇ ਭੈਣਾਂ ਮੈਨੂੰ ਤਾਨੇ ਮਾਰਨ ਡੀਆਂ ਹੈਗੀਆਂ ਵੀ ਭਰਾ ਸਾਡਾ ਸੁੱਤੇ ਕੱਢਤਾ ਵਾ। ਹੱਦ ਹੀ ਹੋਈ ਏ ਬੰਦੇ ਵਾਲੀ, ਮੇਰੀ ਤੇ ਕਿਤੇ ਗੱਲ ਹੀ ਨਹੀਂ ਮੰਨਦਾ।
ਮੰਮੀ, ਬੰਦਾ ਤੁਹਾਡਾ ਏ ਤੇ ਦੱਸ ਡੈਡੀ ਨੇ ਮੈਨੂੰ ਕਾਹਤੋਂ ਦੱਸ ਕੇ ਜਾਣਾ? ਨਾਲੇ ਡੈਡੀ ਦਾ ਇੱਕ ਦਿਨ ਦਾ ਨਹੀਂ ਕੰਮ, ਡੈਡੀ ਦਾ ਰੋਜ਼ ਦਾ ਹੀ ਕੰਮ ਹੈ। ਸਵੇਰੇ ਚੱਲ ਜਾਂਦੇ ਸਾਈਕਲ ਫੜ ਕੇ ਤੇ ਸ਼ਾਮ ਨੂੰ ਘਰ ਆਉਂਦੇ ਆ, ਤੇ ਆਣ ਕੇ ਸਾਡੇ ਗਲ ਪੈ ਜਾਣਾ ਵਾ।
ਮੈਂ ਕਦੋਂ ਦੀ ਇਕੱਲੀ ਬੈਠੀ ਆ, ਕੋਈ ਵੀ ਨਹੀਂ ਅੰਦਰ ਆਉਣ ਡਿਆ ਹੈਗਾ। ਮੇਰਾ ਤੇ ਦਿਲ ਹੀ ਨਹੀਂ ਲੱਗਣ ਡਿਆ। ਚੱਲ ਕੰਮ ਕਰਨ ਦੇ ਹੋਣੇ ਆ ਸਾਰੇ ਜਾਣੇ, ਮੇਰੇ ਲਾਗੇ ਥੋੜੀ ਆਣ ਕੇ ਬੈਠੇ ਰਹਿਣਾ ਵਾ।
ਭਾਬੀ ਜੀ ਬੈਠੇ ਹੋ?
ਹਾਂਜੀ ਦੀਦੀ ਜੀ।
ਕੁਝ ਖਾਧਾ ਪੀਤਾ ਨੇ?
ਹਾਂਜੀ ਮੰਮੀ ਮੈਨੂੰ ਨਾ ਫਰੂਟ ਦੇ ਗਏ ਸੀ ਤੇ ਕਹਿੰਦੇ ਸੀ ਗੁਰਦੁਆਰਾ ਸਾਹਿਬ ਤੋਂ ਆਵਾਂਗੇ ਨਾ ਮੱਥਾ ਟੇਕ ਕੇ ਤੇ ਫੇਰ ਰੋਟੀ ਖਾਣੀ ਹੈ।
ਇਹ ਨਾ ਭਾਬੀ ਜੀ ਸਾਡੇ ਨਾਲ ਰਸਮ ਹੁੰਦੀ ਆ। ਨਾਲੇ ਤੁਸੀਂ ਤਿਆਰ ਹੋ ਗਏ ਹੋ, ਚੱਲੀਏ ਫਿਰ ਗੁਰਦੁਆਰੇ ਸਾਹਿਬ?
ਹਾਂਜੀ, ਮੈਂ ਤੇ ਦੀਦੀ ਤਿਆਰ ਹੀ ਆ।
ਭਾਬੀ ਜੀ ਅੱਜ ਤੁਸੀਂ ਨਾ ਬੜੇ ਫਿੱਕੇ ਫਿੱਕੇ ਜਿਹੇ ਲੱਗਣ ਡੇ, ਕੱਲ ਤੁਸੀਂ ਬੜੇ ਸੋਹਣੇ ਲੱਗਣ ਡੇ ਸੀ।
ਪਤਾ ਦੀਦੀ ਕੀ ਗੱਲ ਆ, ਕੱਲ ਫਿਰ ਤੁਹਾਨੂੰ ਪਤਾ ਵਾ ਮੇਕਅਪ ਕੀਤਾ ਸੀ ਪਾਰਲਰ ਵਾਲਿਆਂ ਨੇ ਤੇ ਸੋਹਣੀ ਤੇ ਆਪੇ ਲੱਗਣਾ ਸੀ, ਤੇ ਅੱਜ ਮੈਂ ਕੁਝ ਲਾਇਆ ਨਹੀਂ ਆ, ਨਾਰਮਲ ਬਿੰਦੀ ਤੇ ਲਿਪਸਟਿਕ ਹੀ ਲਾਈ ਹੈ।
ਇਹ ਨਾ ਭਾਬੀ ਜੀ ਕਰਿਓ, ਤੁਸੀਂ ਬੜੇ ਸੋਹਣੇ ਹੋ। ਓਦਾਂ ਮੈਂ ਆਨੀ ਆ ਵੀ ਆਂਢ ਗੁਆਂਢ ਨੇ ਵੇਖਣਾ ਸਾਰਿਆਂ ਨੇ, ਤਾਂ ਕਹਿਣ ਡਈ ਹਾਂ। ਤੁਹਾਡੇ ਹਨਾ ਪਿੰਪਲ ਜੇ ਵੀ ਹੋ ਗਏ ਆ।
ਦੀਦੀ ਉਹ ਨਾ ਫਿਰ ਮੈਂ ਤਾਂ ਹੀ ਤੇ ਕੁਝ ਲਾਇਆ ਨਹੀਂ ਹੈਗਾ, ਤੇ ਨਾਲੇ ਮੈਨੂੰ ਕਰਨਾ ਹੀ ਨਹੀਂ ਆਉਂਦਾ ਮੇਕਅਪ। ਮੈਨੂੰ ਲਿਪਸਟਿਕ ਬਿੰਦੀ ਲਾਉਣੀ ਆਉਂਦੀ ਸੀ ਤੇ ਉਹ ਮੈਂ ਲਾ ਲਈ ਹੈ, ਤੇ ਜੇ ਤੁਹਾਨੂੰ ਕਰਨਾ ਆਉਂਦਾ ਤਾਂ ਤੁਸੀਂ ਫਿਰ ਕਰ ਦਿਓ।
ਕੋਈ ਕੋਈ ਗੱਲ ਨਹੀਂ, ਮੈਂ ਨਾ ਆਪਣਾ ਸਮਾਨ ਲੈ ਕੇ ਆਉਣੀ ਆ। ਤੁਹਾਡੇ ਕੋਲ ਹੈਗਾ ਵਾ?
ਹਾਂਜੀ, ਆਹ ਵੇਖ ਲਓ, ਮੇਰੇ ਕੋਲ ਆ ਜੇ ਸਮਾਨ। ਦੀਦੀ ਨੀਚੇ ਵਾਲੇ ਚੋਂ ਆ ਜੇ।
ਹੈ ਤੇ ਸਹੀ ਆ, ਪਰ ਤੁਹਾਡੇ ਕੋਲ ਨਾ ਉਹ ਹੈ ਨਹੀਂ ਆ ਕਰੀਮਾਂ ਤੇ ਪਾਉਂਡਸ ਵਗੈਰਾ ਜਿਹੜੇ ਲਾਉਂਦੇ ਆ। ਮੈਂ ਨਾ ਆਪਣਾ ਲੈ ਕੇ ਆਈ ਜੀ।
ਕਿੰਨੇ ਚੰਗੇ ਨੇ, ਕਹਿੰਦੇ ਲਿਆਓ ਤੁਹਾਡਾ ਮੈਂ ਮੇਕਅਪ ਕਰਕੇ ਦਿੰਦੀ ਆ। ਕੱਲ ਤੁਸੀਂ ਕਿੰਨੇ ਸੋਹਣੇ ਲੱਗਣ ਦੇ ਤੇ ਅੱਜ ਤੁਸੀਂ ਫਿੱਕੇ ਫਿੱਕੇ ਲੱਗਣ ਦੇ ਆ। ਚੱਲ ਕੋਈ ਗੱਲ ਨਹੀਂ, ਫਿਰ ਆਪੇ ਤਿਆਰ ਕਰ ਦੇਣਗੇ। ਮੈਂ ਤੇ ਡਰਦੀ ਨੇ ਕਿਹਾ ਹੀ ਨਹੀਂ ਕਿ ਐਵੇਂ ਕਿਤੇ ਮੈਨੂੰ ਕੁਝ ਕਹਿ ਹੀ ਨਾ ਦੇਣ। ਇਹਨੂੰ ਚੰਗਾ ਸਗੋਂ ਮੈਂ ਪਹਿਲਾਂ ਹੀ ਦੀਦੀ ਨੂੰ ਕਹਿ ਦਿੰਦੀ ਕਿ ਤੁਸੀਂ ਮੈਨੂੰ ਤਿਆਰ ਕਰ ਦਿਓ।
ਭਾਬੀ ਜੀ, ਤੁਸੀਂ ਆਹ ਕਲੀਰੇ ਪਾਏ ਨਹੀਂ।
ਇਹ ਦੀਦੀ ਫਿਰ ਤੁਸੀਂ ਰੱਖੇ ਸੀ ਤੇ ਮੈਨੂੰ ਨਾਲੇ ਪਤਾ ਵੀ ਨਹੀਂ ਸੀ ਵੀ ਅੱਜ ਵੀ ਪਾਉਣੇ ਆ।
ਨਹੀਂ, ਸਾਰੇ ਪਾ ਕੇ ਜਾਂਦੇ ਆ ਅਗਲੇ ਦਿਨ ਜਦੋਂ ਮੱਥਾ ਟੇਕਣ ਜਾਈਦਾ ਵਾ।
ਠੀਕ ਆ, ਕੋਈ ਨਹੀਂ।
ਫੇਸ ਤੇ ਕੁਝ ਵੀ ਨਹੀਂ ਨਾ ਲਾਇਆ ਤੁਸੀਂ?
ਮੋਇਸਚਰਾਈਜ਼ਰ ਹੀ ਇਕੱਲਾ ਲਗਾਇਆ ਜੇ।
ਆਹ ਤੁਸੀਂ ਆਪਣੇ ਹੱਥਾਂ ਨਾਲ ਲਾਓ।
ਦੀਦੀ ਸ਼ੀਸ਼ਾ।
ਲਿਆਓ, ਮੈਂ ਹੀ ਲਾ ਦਿੰਦੀ ਆ। ਮੈਨੂੰ ਲੱਗਦਾ ਤੁਸੀਂ ਨਾ ਮੇਕਅਪ ਨਹੀਂ ਕਰਦੇ ਰਹੇ। ਕੁੜੀਆਂ ਤਾਂ ਅੱਜ ਕੱਲ੍ਹ ਦੀਆਂ ਬੜਾ ਕਰਦੀਆਂ, ਤੇ ਨਾਲੇ ਤੁਸੀਂ ਪੜ੍ਹੇ ਲਿਖੇ ਹੋ, ਤੁਹਾਨੂੰ ਸਾਰਾ ਪਤਾ ਵਾ।
ਦੀਦੀ ਮੈਂ ਨਾ ਕਦੇ ਕੀਤਾ ਹੀ ਨਹੀਂ ਸੀ ਮੇਕਅਪ।
ਪਰ ਕੁੜੀਆਂ ਤੇ ਭਾਬੀ ਜੀ ਕਾਲਜ 'ਚ ਜਾਂਦੀਆਂ, ਤਿਆਰ ਹੋ ਕੇ ਜਾਂਦੀਆਂ ਨੇ। ਤੇ ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਨਾ ਕੀਤਾ ਤੇ ਮੈਂ ਤੁਹਾਨੂੰ ਯਾਦ ਦੱਸ ਦਾਂਗੀ। ਨਾਲੇ ਤੁਹਾਨੂੰ ਕਿਹੜਾ ਕੋਈ ਕੰਮ ਹੋਇਆ ਕਰਨਾ, ਤੁਸੀਂ ਟਾਈਮ ਸਿਰ ਤਿਆਰ ਹੋ ਕੇ ਤੇ ਵਿਆਹ ਕਰੋ। ਆਹ ਫੇਸ ਤੇ ਲਾ ਲਓ ਤੁਸੀਂ। ਆਹ ਫੜਿਓ ਭਾਬੀ ਜੀ, ਆਈਜ਼ ਬੰਦ ਕਰ ਲਓ।
ਇੰਨੀਆਂ ਭਾਬੀ ਜੀ ਤੁਹਾਡੀ ਕੋਲ ਬਿੰਦੀਆਂ ਨੇ ਤੇ ਬਿੰਦੀ ਕੀ ਲਾਈ ਸੀ ਤੁਸੀਂ?
ਸ਼ਰਨ ਪੁੱਤ।
ਹਾਂਜੀ ਮੰਮੀ।
ਮੈਂ ਕਿਹਾ ਚੰਗਾ ਕੀਤਾ ਈ, ਅੱਜ ਮੈਂ ਕੰਮ ਵਾਲੀਆਂ ਨੂੰ ਕਹਿਤਾ ਸੀ, ਮੈਂ ਹੁਣ ਨਾ ਆਇਓ, ਹੁਣ ਅਸੀਂ ਆਪੇ ਕਰ ਲੈਣਾ।
ਆਹੋ, ਹੁਣ ਆਪਣੇ ਘਰ ਦੇ ਚਾਰ ਜੀ ਆ, ਸਾਰੇ ਪ੍ਰਾਹੁਣੇ ਤੇ ਚਲ ਗਏ ਆ। ਕਿੰਨਾ ਕੁ ਬਣਾਉਣੀ ਰੋਟੀ?
ਆਹ ਨਾਲੇ ਕੁੜੀ ਵੀ ਇੱਥੇ ਹੀ ਆ, ਥੋੜਾ ਬਹੁਤਾ ਉਹ ਵੀ ਹੱਥ ਪਵਾ ਦਿੰਦੀ।
ਹਾਂਜੀ।
ਤੇ ਗੱਲ ਸੁਣ, ਆ ਚਾਰ ਪਿਆਜ਼ ਪਾਏ, ਕੋਈ ਤੂੰ ਕੋਈ ਦੋ ਢਾਈ ਕਿਲੋ ਦਾ ਪਿਆਜ਼ ਕੱਟਦੀ, ਹੋਰ ਨਿੱਕਾ ਮੋਟਾ ਸਮਾਨ ਪਾਉਂਦੀ ਅਦਰਕ।
ਕੋਈ ਨਹੀਂ ਮੰਮੀ, ਅਜੇ ਮੈਂ ਕਰਨ ਡਈ ਆ, ਅਜੇ ਮੈਂ ਪਾਉਣੇ ਆ, ਕਰ ਲੈਣੀ ਆ ਮੈਂ, ਹੋਰ ਪਾ ਲੈਣੀ ਆ। ਨਾਲੇ ਮੰਮੀ, ਕਦੋਂ ਜਾਣਾ ਵਹੁਟੀ ਨੂੰ ਲੈ ਕੇ ਗੁਰਦੁਆਰੇ?
ਬਸ ਚੱਲੇ ਆ ਪੁੱਤ ਗੁਰਦੁਆਰੇ ਲੈ ਕੇ, ਨਨਾਣ ਤੇਰੀ ਡਈ ਉਹਨੂੰ ਤਿਆਰ ਕਰਨ, ਤੇ ਵੇਖ ਕਿੱਡੀ ਸੋਹਣੀ ਉਹਨੇ ਤਿਆਰ ਕੀਤੀ ਓ।
ਅੱਛਾ ਅੱਛਾ ਮੰਮੀ, ਵੇਖਨੀ ਆ ਕਿੱਦਾਂ ਦੀ ਤਿਆਰ ਕੀਤੀ ਆ ਉਹਨੇ। ਨਾਲੇ ਮੈਂ ਵੀ ਨਾ ਟਾਈਮ ਨਾਲ ਤਿਆਰ ਹੋ ਗਈ ਹਾਂ, ਮੈਂ ਚੱਲ ਰੋਟੀ ਪਾਣੀ ਕਰਕੇ ਨਾ ਤੇ ਮੈਂ ਵੀ ਨਾਲ ਹੀ ਤੁਰ ਪੂੰਗੀ।
ਨਹੀਂ ਨਹੀਂ, ਤੂੰ ਨੀ ਗਾ ਜਾਣਾ ਹੈਗਾ।
ਦੱਸ ਮੰਮੀ, ਮੈਂ ਕਿਉਂ ਨਹੀਂ ਜਾਣਾ?
ਤੇ ਘਰ ਕਿੰਨੇ ਰਹਿਣਾ ਵਾ?
ਮੰਮੀ, ਕਿ ਹੋਰ ਨੂੰ ਛੱਡ ਜਾਂਦੇ ਆ, ਸਾਨੂੰ ਛੱਡ ਜਾਂਦੇ ਆ।
ਨਾ ਭੈਣਾ, ਸੁੱਖੀ ਸਾਂਦੀ ਘਰ ਭਰਿਆ ਘਰ ਵਾ ਤੇ ਛੱਡ ਕੇ ਚੱਲ ਜਾਓ, ਕੋਈ ਆਉਂਦਾ ਨੂੰ ਹੱਥ ਫੇਰ ਜੇ। ਘਰੇ ਰਹਿਣਾ, ਉਹਨਾਂ ਨੇ ਕੰਮ ਕਿੰਨੇ ਕਰਨਾ ਵਾ?
ਮੰਮੀ, ਮੇਰਾ ਵੀ ਜਾਣ ਨੂੰ ਜੀ ਕਰਦਾ ਵਾ।
ਤੇ ਕੋਈ ਗੱਲ ਨਹੀਂ, ਤੂੰ ਓਦਾਂ ਜਾ ਕੇ ਸ਼ਾਮ ਨੂੰ ਮੱਥਾ ਟੇਕ ਆਵੀਂ।
ਤੇ ਦੱਸ ਮੰਮੀ, ਹੁਣ ਤੁਸੀਂ ਸਾਰਿਆਂ ਨੇ ਜਾਣਾ ਤੇ ਮੈਂ ਨਾਲ ਨਾ ਜਾਵਾਂ?
ਨਹੀਂ ਤੇਰਾ ਦਿਮਾਗ ਕੰਮ ਕਰਦਾ ਵਾ ਕਿ ਨਹੀਂ? ਆ ਘਰ ਦੀਆਂ ਜ਼ਿੰਮੇਵਾਰੀਆਂ ਕਿੰਨੇ ਸਾਂਭਣੀਆਂ ਵਾ? ਇਹ ਤੈਨੂੰ ਸਾਂਭਣੀਆਂ ਪੈਣੀਆਂ ਵਾ।
ਤੇ ਦੱਸ ਮੰਮੀ, ਇਹ ਸਾਰੀ ਜ਼ਿੰਮੇਵਾਰੀਆਂ ਮੇਰੇ ਤੇ ਹੀ ਆ, ਤੇ ਤੁਸੀਂ ਕਿਹਨੂੰ ਰੱਖ ਲੈਂਦੇ ਆ ਫਿਰ ਜੇ ਇਦਾਂ ਹੀ ਕਰਨੀ ਸੀ ਤੇ?
ਅੱਛਾ, ਆਹ ਪੈਸੇ ਰੁੱਖਾਂ ਨੂੰ ਲੱਗੇ ਆ ਨਾ ਵੀ ਲਾ ਲਾ ਕੇ ਦੇਈ ਜਾਊਂਗੀ, ਕੰਮ ਤੈਨੂੰ ਕਰਨਾ ਪੈਣਾ ਵਾ। ਚੁੱਪ ਕਰਕੇ ਤੇ ਕੰਮ ਕਰ, ਸੁੱਖੀ ਸਾਂਦੀ ਲੈ ਕੇ ਚੱਲਣੀ ਆ ਨੂੰਹ ਨੂੰ, ਐਵੇਂ ਮੂੰਹ ਨਾ ਏਡਾ ਮੋਟਾ ਕਰਕੇ ਤੇ ਖਲੋ ਜੇ ਰਹੀ ਇੱਥੇ।
ਇਹ ਚ ਮੂੰਹ ਮੋਟਾ ਕਰਨ ਵਾਲੀ ਕਿਹੜੀ ਗੱਲ ਆ ਮੰਮੀ? ਮੈਨੂੰ ਤੇ ਚਾਅ ਵਾ ਵੀ ਦਰਾਣੀ ਮੇਰੀ ਨੇ ਜਾਣਾ ਤੇ ਮੈਂ ਵੀ ਜਾਣਾ ਵਾ ਨਾਲ, ਸਾਰੇ ਜੀਆਂ ਨੇ ਤੇ ਜਾਣਾ ਵਾ। ਮੈਂ ਵੀ ਟੱਬਰ ਚ ਹੁੰਨੀ ਆ, ਮੈਂ ਕਿਹੜੀ ਬਾਹਰੋਂ ਆ, ਮੇਰਾ ਜੀ ਨਹੀਂ ਕਰਦਾ ਹੈਗਾ।
ਤੇ ਜੀ ਵਾਲੀ ਕਿਹੜੀ ਗੱਲ ਵਾ? ਨਵਾਂ ਨਵਾਂ ਵਿਆਹ ਹੋਇਆ, ਘਰ ਕਿੰਨੇ ਖਿਆਲ ਰੱਖਣਾ ਵਾ? ਤੈਨੂੰ ਰੱਖਣਾ ਪੈਣਾ ਵਾ। ਤੇ ਚੁੱਪ ਕਰਕੇ ਰਹਿ, ਮੇਰਾ ਸਿਰ ਨਾ ਖਪਾਇਆ ਕਰ, ਦਿਮਾਗ ਹੀ ਮੋਟਾ ਤੇਰਾ।
ਨਹੀਂ, ਅਜੇ ਕਿੰਨਾ ਕੁ ਚਿਰ ਹੋਇਆ ਵਾ, ਅਜੇ ਉਹ ਕੱਲ ਵਿਆਹੀ ਆਈ ਆ ਤੇ ਇਹਨਾਂ ਦੀ ਅੱਖਾਂ ਬਦਲ ਵੀ ਗਈਆਂ ਵਾ। ਦੱਸ ਮੇਰੇ ਨਾਲ ਇਦਾਂ ਡਏ ਆ ਕਰਨ। ਅੱਗੇ ਘਰ ਦਾ ਕੰਮ ਮੈਂ ਹੀ ਸਾਰਾ ਕਰਦੀ ਹਾਂ। ਕੋਈ ਗੱਲ ਨਹੀਂ, ਮੈਂ ਕਿਹੜਾ ਫਿਰ ਸੌਖੀ ਕਰਨ ਡਈ ਕੰਮ, ਮੈਂ ਵੀ ਸੱਦੀ ਕਰਨ ਡਈ ਆ। ਲੈਣ ਲੈਣ ਤੇ ਮੇਰੇ ਕੋਲ ਪੱਕੀਆਂ। ਹੱਦ ਹੋ ਗਈ ਆ ਇਹਨਾਂ ਵਾਲੀ, ਉਹਦੇ ਨਾਲ ਇੰਦਾ ਵੇ ਕਰਨ ਡਏ ਆ ਤੇ ਮੇਰੇ ਨਾਲ ਇੰਨਾ ਮਾੜਾ। ਕੋਈ ਗੱਲ ਨਹੀਂ, ਜਿੱਦਾਂ ਚੱਲਣਗੇ ਫਿਰ ਮੈਂ ਵੀ ਉਦਾਂ ਹੀ ਚੱਲੂੰਗੀ। ਖਾ ਲੈਣ ਫਿਰ ਮੇਰੇ ਹੱਥ ਦੀਆਂ ਪੱਕੀਆਂ ਵੀ।
ਭਾਈਆ ਵੇਖ ਲਾ, ਛੇ ਮਹੀਨੇ ਹੋ ਗਏ ਤਿਆਰੀਆਂ ਕਰਦਿਆਂ, ਵਿਆਹ ਵਾ ਵਿਆਹ ਵਾ, ਤੇ ਵਿਆਹ ਵੀ ਹੋ ਗਿਆ ਈ।
ਉਹ ਸੰਨੀ ਕੀ ਦੱਸਾਂ ਤੈਨੂੰ, ਗੁਰਲੀਨ ਨੇ ਤਾਂ ਦਿਨ ਰਾਤ ਨਹੀਂ ਸੌਣ ਦਿੱਤਾ। ਜੇ ਰਾਤ ਨੂੰ ਵੀ ਅੱਖ ਲਾਉਣੀ, ਮੈਂ ਆਹ ਸੂਟ ਪਾਉਣਾ ਜੇ, ਮੇਰੀ ਆ ਜੁੱਤੀ ਨਹੀਂ ਮੈਚਿੰਗ ਹੋਣ ਡਈ, ਕੁਝ ਨਾ ਪੁੱਛ ਹੈਗਾ। ਤੇ ਜਦੋਂ ਸਨੀ ਤੇਰਾ ਵਿਆਹ ਸੀ ਨਾ, ਉਦੋਂ ਵੀ ਮੈਨੂੰ ਪੁੱਛ ਵੀ ਕਿੱਦਾਂ ਟਾਈਮ ਚੱਲਦਾ ਰਿਹਾ ਵਾ।
ਉਹ ਭਾਈਆ ਇਹੋ ਹਾਲ ਇੱਧਰ ਹੀ ਆ ਜਨਾਨੀਆਂ ਦੇ, ਤੇ ਤੈਨੂੰ ਪਤਾ ਪੂਰਾ ਹੀ ਨਹੀਂ ਹੁੰਦਾ ਸਮਾਨ, ਤੇ ਕਦੀ ਉਹ ਲੈ ਆਇਆ, ਉਹ ਲੈ ਆਇਆ, ਉਹ ਲੈ। ਸਾਡਾ ਕੀ, ਅਸੀਂ ਤਾਂ ਸੂਟ ਇੱਕ ਇੱਕ ਜਿਹੜਾ ਲੈਣਾ ਸੀ ਲੈ ਲਿਆ ਸੀ। ਇਹਨਾਂ ਦੇ ਤਾਂ ਛੇ ਮਹੀਨੇ ਬਾਅਦ ਹਾਲੇ ਤੱਕ ਨਹੀਂ ਸਮਾਨ ਪੂਰੇ ਹੋਏ ਇਹਨਾਂ ਦੇ।
ਪਿੰਦਰ ਦਾ ਵੀ ਜਿਹੜਾ ਨਾ ਟਸ਼ਨ ਮਸ਼ਨ ਇਹਦਾ ਵੀ ਨਹੀਂ ਮੁੱਕਦਾ।
ਲੈ ਮੇਰਾ ਪੁੱਤ ਜੇ ਤਿਆਰ ਹੀ ਹੋਣਾ, ਤੁਰੋ ਤੁਰੋ, ਲੇਟ ਹੋ ਜਾਣਾ ਵਾ।
ਬਸ ਮੰਮੀ ਤਿਆਰ ਹੀ ਆ। ਨਵਦੀਪ ਹੋ ਗਈ ਤਿਆਰ ਕਿ ਨਹੀਂ?
ਹਾਂ ਪੁੱਤ, ਉਹ ਤਿਆਰ ਹੋ ਗਈ। ਤੇਰੀ ਭੈਣ ਨੇ ਕਿਤੇ ਇੰਨਾ ਟੌਰ ਕੱਢਿਆ ਨਾ ਉਹਦਾ ਤੇ ਬੜੀ ਸੋਹਣੀ ਲੱਗਣ ਡਈ ਹੈ।
ਅੱਛਾ, ਠੀਕ ਆ।
ਮਾਰਾਂ ਆਵਾਜ਼ ਫਿਰ?
ਕੋਈ ਨਹੀਂ, ਕਰੋ ਤੁਸੀਂ ਤਿਆਰੀ। ਤੇ ਭਾਜੀ ਪਤਾ ਨਹੀਂ ਕਿੱਥੇ ਆ।
ਉਹ ਪੁੱਤ ਬਾਹਰ ਖਲੋਤੇ ਨੇ।
ਬਾਹਰ ਖਲੋਤੇ ਨੇ?
ਉਹ ਡੀਕਣ ਡਏ ਨੇ ਸਾਨੂੰ ਹੀ।
ਅੱਛਾ, ਚਲੋ ਤੁਸੀਂ ਵੇਖੋ ਇੱਧਰ ਦਾ, ਮੈਂ ਜਾਣਾ ਬਾਹਰ।
ਹੋਰ ਭਾਜੀ ਤੇਰੇ ਦਾ ਤਾਂ ਅੱਗੇ ਸੁਭਾਅ ਬੜਾ ਕਾਲਾ, ਉਹਨੂੰ ਹੁੰਦਾ ਜਿਹੜਾ ਵੀ ਕੰਮ ਕਰਨਾ ਛੇਤੀ ਛੇਤੀ ਕਰ ਲਈਏ।
ਇਹ ਤਾਂ ਗੱਲ ਤੁਹਾਡੀ ਸਹੀ ਹੈ। ਚਲੋ ਹਾਂਜੀ ਹਾਂਜੀ ਕਰੋ।
ਮਾਰਾਂ ਆਵਾਜ਼ ਫਿਰ? ਨੀ ਕੁੜੀਓ ਆ ਜਾਓ ਨੀ।
ਕੋਈ ਨਹੀਂ ਭਾਈਆ, ਖਲੋ ਜਾ ਦੋ ਦਿਨ, ਲੱਥ ਜਾਣਾ ਹੁਣ ਇਹਦਾ ਵੀ ਟਸਨ ਮਸਨ ਵੇਖੀ ਤੂੰ।
ਉਹ ਤੇ ਫਿਰ ਤੈਨੂੰ ਪਤਾ ਚਾਅ ਜਿਹੜਾ ਦੋ ਚਾਰ ਦਿਨ ਦਾ ਹੀ ਹੁੰਦਾ।
ਆ ਆ ਗਿਆ ਹੁਣ ਸਾਡੇ ਵਾਲੀ ਲਾਈਨ ਚ ਆ ਗਿਆ ਵਾ,
ਹਾਂ, ਹੁਣ ਟਾਈਮ ਵੇਖ ਲੈ ਕਿੰਨਾ ਹੋ ਗਿਆ ਈ।
ਆ ਗਿਆ ਈ।
ਹਾਂਜੀ ਲਓ ਜੀ ਆ ਗਏ।
ਉਹ ਆ ਗਏ ਸਾਹਿਬ, ਕੋ ਕਰ ਲਿਆ ਕਰੋ ਖਿਆਲ ਤੁਸੀਂ ਵੀ ਟਾਈਮ ਨਾਲ ਹੀ ਲੱਭੀਏ ਕਿ ਨਹੀਂ।
ਮੈਂ ਤੇ ਭਾਜੀ ਤਿਆਰ ਆ, ਹੁਣ ਬੀਬੀਆਂ ਨਿਕਲਣਗੀਆਂ ਤਾਂ ਫੇਰ ਹੀ ਹੈ ਨਾ।
ਤੇ ਆਪ ਬਾਹਰ ਨਿਕਲਾਂਗੇ ਤੇ ਬੀਬੀਆਂ ਨਿਕਲਣਗੀਆਂ।
ਬਸ ਆਉਣ ਲੱਗੇ ਮੰਮੀ ਕਹਿ ਲੈਣ।
ਤੇਰੀ ਤੇ ਆਪਣੀ ਜੈਲ ਨਹੀਂ ਖਤਮ ਹੁੰਦੀ ਤੇ ਕਦੀ ਕੋਈ ਲੜਾ ਕਦੀ ਕੋਈ ਲੜਾ।
ਉਹ ਚੱਲ, ਓਏ ਐਵੇਂ ਨਾ ਭਾਈਆ ਕਰਦਾ ਰਿਹਾ ਕਰ।
ਤੇ ਕੋਈ ਨਹੀਂ ਭਾਈਆ, ਲਾਉਣ ਦੇ ਚਾਰ ਦਿਨ, ਹੁਣ ਨਵਾਂ ਨਵਾਂ ਕੰਮ ਵਾ, ਫਿਰ ਸਾਡੇ ਵਾਂਗੂ ਇਹ ਨੀ ਵੀ ਇਦਾਂ ਹੀ ਤੁਰੇ ਫਿਰਨਾ, ਕ- ਪੈਂਟ ਨਾਲ ਕਮੀਜ਼ ਹੋਰ, ਪਤਾ ਨਹੀਂ ਲੱਗਣਾ ਫਿਰ।
ਵਾਹ ਵੇਖ ਲੈ,
ਸਣੀ ਸਿਆਣਾ ਹੋ ਗਿਆ ਵੇਲਾ, ਟਾਈਮ ਜੂਜੂ ਲੰਘਿਆ।
ਸਹੀ ਗੱਲ ਆ, ਇਦਾਂ ਹੀ ਹੁੰਦਾ ਨਾ।
ਸਹੀ ਗੱਲ ਆ, ਨਹੀਂ ਤੇ ਇਹਨੇ ਵੀ ਕਿਤੇ ਘਰ ਥੋੜਾ ਖਲੋਂਦਾ ਹੁੰਦਾ ਸੀ, ਹੁਣ ਸਿਆਣਾ ਹੋ ਗਿਆ ਨਾ ਮੁੰਡਾ।
ਇਹਨੂੰ ਆਉਂਦੀਆਂ ਹੁਣ ਗੱਲਾਂ। ਹੂੰ
ਗੱਲਾਂ ਤੇ ਫਿਰ ਹੋਈਆਂ ਹੀ।
ਭਾਬੀ ਜੀ, ਪਿੰਡੋਂ ਫੋਨ ਨਹੀਂ ਆਇਆ?
ਨਹੀਂ ਦੀਦੀ ਜੀ, ਮੇਰੀ ਗੱਲ ਹੋਈ ਨਹੀਂ ਕੱਲ ਦੀ ਉਹਨਾਂ ਨਾਲ।
ਏਦਾਂ ਕਰਨੀ ਆ, ਗੁਰਦੁਆਰੇ ਹੋ ਕੇ ਨਾ ਆਣ ਕੇ ਫਿਰ ਤੁਹਾਡੀ ਗੱਲ ਕਰਵਾ ਦਿੰਦੀ ਆ।
ਹਾਂਜੀ।
ਤੇ ਮੈਂ ਮੰਮੀ ਹੁਣਾਂ ਨੂੰ ਆਨੀ, ਚਲੋ ਚੱਲੀਏ ਫਿਰ।
ਲੈ ਪੁੱਤ, ਤੁਸੀਂ ਤਾਂ ਲੇਟ ਹੋਈ ਜਾਣੀਆਂ, ਉੱਠੋ ਉੱਠੋ। ਨੀ ਸਦਕੇ ਜਾਵਾਂ ਨੀ ਆਪਣੀ ਧੀ ਤੋਂ, ਕਿੱਡੀ ਸੋਹਣੀ ਲੱਗਣ ਡਈ ਆ। ਨੀ ਜਾ ਮਿਰਚਾਂ ਲਿਆ, ਵਾਰ ਕੇ ਨਾ ਸੁੱਟ ਛੱਡ, ਮੇਰਾ ਤਾਂ ਸ਼ਰੀਕਾ ਅੱਗੇ ਓਦਾਂ ਦਾ ਵਾ।
ਮੰਮੀ, ਤੁਸੀਂ ਨਾ ਇੰਨੇ ਵਹਿਮ ਭਰਮ ਕਰਿਆ ਕਰੋ, ਕੋਈ ਗੱਲ ਨੀ, ਮੈਂ ਕਾਲਾ ਟਿੱਕਾ ਲਾ ਦੇਣੀ ਭਾਬੀ ਨੂੰ ਆਪੇ।
ਲੈ ਨੀ ਆ ਨਵੇਂ ਹੀ ਕੰਮ ਵੇਖ ਲਿਆ, ਪਹਿਲਾਂ ਮਿਰਚਾਂ ਹੀ ਵਾਰਦੇ ਹੁੰਦੇ ਸੀ। ਚੱਲ ਉੱਠੋ ਉੱਠੋ, ਆਜੋ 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 ਆਜੋ, ਸਾਰੀਆਂ ਤੇਰੀਆਂ ਤਾਈਆਂ ਚਾਚੀਆਂ ਗੇਟ 'ਚ ਡੀਕਣ ਡਈਆਂ ਨੇ।
ਚਲੋ ਮੰਮੀ ਚਲੋ।
ਆਜੋ ਆਜੋ ਮੇਰੀਆਂ ਧੀਆਂ ਆਜੋ।
ਪਿੰਦਰ ਮਾਰ ਆਵਾਜ਼, ਲੇਟ ਹੋਣ ਡੇ ਯਾਰ।
ਕੋਈ ਨਹੀਂ, ਉਹ ਲੋ ਆਈ ਗਏ।
ਲੈ ਚਲੋ ਚਲੋ, ਆਜੋ ਆਜੋ ਪੁੱਤ ਆਜੋ।
ਮੰਮੀ ਇੰਨਾ ਟਾਈਮ ਲਾ ਛੱਡਿਆ ਤੁਸੀਂ ਅੰਦਰੋਂ, ਦੱਸੋ ਤਿਆਰ ਹੋਣ ਲੱਗਿਆ।
ਚੱਲੀਏ ਫਿਰ।
ਪੁੱਤ ਫਿਰ ਤੈਨੂੰ ਪਤਾ ਹੀ ਆ, ਥੋੜਾ ਬਹੁਤਾ ਟਾਈਮ ਵੱਧ ਘੱਟ ਲੱਗ ਹੀ ਜਾਂਦਾ ਬਾਊ।
ਮੁੜ ਕੇ ਗ੍ਰੰਥੀ ਸਾਹਿਬ ਵੀ ਗੁੱਸੇ ਹੁੰਦਾ ਵਾ ਵੀ ਇਹਨਾਂ ਨੂੰ ਦੱਸੋ ਮੱਥਾ ਟੇਕਣਾ ਤੇ ਉਹ ਵੀ ਲੇਟ ਆਉਣਾ ਕਿਹੜੇ ਟਾਈਮ।
ਚਲੋ ਕੋਈ ਨੀ ਪੁੱਤ, ਨਿਆਣਿਆਂ ਨਿਊਣਿਆਂ ਨੂੰ ਹੁੰਦਾ ਵਾ ਜ਼ਿਆਦਾ।
ਮੰਮੀ ਭਾਬੀ
ਵੇ ਕੁਛ ਨਾ ਪੁੱਛ, ਭਾਬੀ ਤੇਰੀ ਨੂੰ ਮੈਂ ਕਿਹਾ ਨਾਲ ਚੱਲ, ਤੇ ਕਹਿੰਦੀ ਵੀ ਮੈਂ ਘਰ ਰਹਿਣਾ, ਕੋਈ ਲੱਗੀ ਆ ਜਾਂਦਾ ਮਗਰੋਂ।
ਉਹ ਮੰਮੀ, ਆਪਾਂ ਉੱਥੇ ਕਿੰਨਾ ਕੁ ਚਿਰ ਲਾਉਣਾ, ਝੱਟ ਤੇ ਆ ਜਾਣਾ ਵਾ। ਚੱਲ ਉਹ ਵੀ ਚੱਲ ਜਾਂਦੇ ਨਾਲ।
ਤੈਨੂੰ ਨਹੀਂ ਪਤਾ, ਭਾਬੀ ਪਤਾ ਕਿੱਡੇ ਸਿਆਣੇ ਆ, ਕਹਿਣ ਡੇ ਆ ਵੀ ਵਿਆਹ ਵਾਲਾ ਘਰ ਆ, ਕੋਈ ਆ ਹੀ ਜਾਏਗਾ ਮਗਰੋਂ।
ਚਲੋ ਕੋਈ ਗੱਲ ਨਹੀਂ, ਆਜੋ ਫਿਰ ਚੱਲੀਏ।
ਚਲੋ ਚਲੋ ਆ ਜਾਓ ਭਾਬੀ।
ਚਲੋ ਚਲੋ ਪੁੱਤ।
ਖਲੋਇਆ ਇੱਕ ਮਿੰਟ, ਨਾਲ ਨਾਲ ਭਾਬੀ ਦੇ ਤੁਰੋ।
ਹੋ ਪੁੱਤ ਅੱਗੇ ਨਾਲ।
ਉਹ ਖਾ ਲਓ। ਹਾਂ, ਹੁਣ ਤੂੜੀ ਖਾਣੀ ਪੈਣੀ ਆ ਚਾਰ ਦਿਨ, ਹਰਾ ਤੇ ਹੋਇਆ ਨਹੀਂ ਆ। ਲੈ ਬੱਤੀ ਪਤਾ ਨਹੀਂ ਆਉਂਦੀ ਹੋਣੀ ਕਿ ਨਹੀਂ। ਚੱਲ ਇੱਥੇ ਪੈਣਾ ਲੰਮਾ ਘੜੀ, ਛਾਂ ਬੜੀ ਵਧੀਆ ਵਾ।
ਸੌਂਦੇ ਨੀ ਤੁਸੀਂ? ਇੱਥੇ ਲੰਮੇ ਪਏ ਹੋ? ਮੈਂ ਆਖਣ ਡਈ ਵੀ ਪੱਠੇ ਪੁੱਠੇ ਪਾ ਕੇ ਤੇ ਆ ਜਾਣਗੇ।
ਉਹ ਹਵਾ ਬੜੀ ਵਧੀਆ ਵਗਣ ਡਈ ਸੀ ਤੇ ਮੈਂ ਕਿਹਾ ਇੱਥੇ ਘੜੀ ਲੰਮੇ ਪੈ ਜੰਨੇ ਆ।
ਅਜੇ ਤੇ ਲਾਈਟ ਆਉਂਦੀ ਆ।
ਉਹ ਕੋਈ ਗੱਲ ਨਹੀਂ, ਹਵਾ ਵੇਖਾਂ ਕਿੱਡੀ ਵਧੀਆ ਵਗਣ ਡਈ ਆ।
ਆਹੋ, ਓਦਾਂ ਹੀ ਤੇ ਆ। ਚਲੋ ਕੋਈ ਨੀ, ਤੇ ਮੈਂ ਚਾਹ ਬਣਾਉਣ ਲੱਗੀ ਆ ਤੇ ਮੈਂ ਕਿਹਾ ਆਜੋ ਪੀ ਲਓ ਤੁਸੀਂ।
ਹੂੰ। ਚੱਲ ਤੂੰ ਧਰ ਚਾਹ ਤੇ ਮੈਂ ਆਉਣਾ ਫਿਰ। ਹੈਂ,
ਚਲੋ ਠੀਕ ਆ, ਤੇ ਆਜੋ। ਤੇ ਮੇਰੀ ਗੱਲ ਸੁਣੋ ਵੀ ਡੈਡੀ ਕਿੱਥੇ ਗਏ ਤੁਹਾਨੂੰ ਪਤਾ ਵਾ? ਉਧਰ ਮੰਮੀ ਮੈਨੂੰ ਬੋਲੀ ਜਾਣ ਡੇ ਆ, ਡੈਡੀ ਦਾ ਗੁੱਸਾ ਮੇਰੇ ਤੇ ਕੱਢੀ ਜਾਣ ਡੇ ਆ।
ਉਹ ਡੈਡੀ ਦਾ ਨਾ ਫਿਕਰ ਕਰਿਆ ਕਰ, ਉਹਦਾ ਕੀ ਪਤਾ ਕਿੱਥੇ ਜਾਂਦਾ ਕਿੱਥੇ ਆਉਂਦਾ। ਤੁਸੀਂ ਐਂ ਕਰੋ, ਕੰਮ ਕਾਰ ਕਰਿਆ ਕਰੋ, ਉਹਦਾ ਨਾ ਫਿਕਰ ਕਰਿਆ ਕਰੋ, ਆਪੇ ਉਹਨੇ ਆ ਜਾਣਾ ਵਾ।
ਮੈਂ ਯਾਰ ਕੀ ਕਹਿਣਾ ਵਾ, ਮੰਮੀ ਦਾ ਤੁਹਾਨੂੰ ਪਤਾ ਵਾ, ਮੰਮੀ ਕਰੀ ਜਾਂਦੀ ਬਾਰ ਬਾਰ।
ਮੰਮੀ ਨੂੰ ਤੂੰ ਕਹਿ ਦੀ ਕਿ ਉਹ ਹਵੇਲੀ ਬੈਠਾ ਸੀ ਤੇ ਹੁਣੇ ਗਿਆ ਵਾ ਇੱਧਰ ਨੂੰ।
ਚਲ ਮੈਂ ਤੇ ਕਹਿਤਾ ਵਾ ਕੁਛ ਜੋ ਕਹਿਣਾ ਸੀ।
ਆ ਮੰਮੀ ਨੇ ਤੇ ਇਦਾਂ ਹੀ ਕਰਨਾ ਹੁੰਦਾ। ਚੱਲ ਤੂੰ ਚਾਹ ਬਣਾ, ਆ ਗਿਆ ਸੀ ਮੈਂ ਬਸ।
ਆ ਜਾਓ ਫਿਰ, ਮੈਂ ਉਡੀਕਦੀ ਨਾ ਰਵਾਂ, ਫੇਰ ਠੰਡੀ ਕਰਨੀ ਫੇਰ ਤੱਤੀ ਕਰਨੀ।
ਆਉਣਾ ਆਉਣਾ, ਤੂੰ ਬਣਾ ਤੇ ਲੈ ਪਹਿਲਾਂ। ਚੱਲ ਬਣਾ ਲਾ, ਬਣਾਉਂਦਿਆਂ ਟਾਈਮ ਲੱਗਣਾ ਹੀ ਆ।
ਆ ਜਾਓਗਾ, ਮੈਂ ਪਾਣੀ ਧਰ ਆਈ ਆ।
ਉਹ ਜਿੰਨੇ ਲਾਲ ਪਰੀ ਨਾ ਪੀਤੀ, ਰੰਨ ਕੁੱਟ ਕੇ ਸਿੱਧੀ ਨਾ ਕੀਤੀ। ਅਹ। ਲੈ ਵੀ ਮਨਜਿੰਦਰ ਸਿੰਘ ਘਰ ਆ ਗਿਆ ਵਾ, ਜਾ ਕੇ ਚਾਹ ਪੀਨੇ ਆ।
ਉਹ ਮੇਰੀ ਗੱਲ ਸੁਣ, ਉਹ ਤੂੰ ਅਜੇ ਤੱਕ ਲੰਮੇ ਪਈ ਆ ਘੋੜੇ ਵੇਚ ਕੇ ਹੈ? ਉੱਠ ਕੇ ਕੋਈ ਚਾਹ ਪਾਣੀ ਧਰ, ਕੋ ਬੰਦਾ ਘਰ ਆਇਆ ਵਾ।
ਅੱਛਾ, ਉਲਟਾ ਚੋਰ ਕੋਤਵਾਲ ਕੋ ਡਾਟੇ ਹੈ।
ਆਹਾ।
ਆਪ ਸਵਖਤੇ ਤੇ ਨਿਕਲੇ ਹੀ, ਪਹਿਲਾਂ ਮੈਨੂੰ ਇਹ ਦੱਸੋ ਵੀ ਕਿੱਧਰ ਨਿਕਲ ਗਏ ਇਸ ਵਕਤ ਹੀ?
ਕਿੱਥੇ ਜਾਣਾ ਸੀ?
ਇਹ ਤੁਸੀਂ ਦੱਸੋ ਵੀ ਕਿੱਥੋਂ ਆਏ ਜੇ, ਮੇਰੇ ਕੋਲ ਕਿਉਂ ਪੁੱਛਣ ਡਏ ਜੇ?
ਮੈਂ ਤੇਰੇ ਪਿਓ ਦਾ ਬੱਧਾ ਨਹੀਂਗਾ, ਜਿੱਥੇ ਮਰਜ਼ੀ ਜਾ ਸਕਦਾ ਵਾਂ, ਠੀਕ ਆ? ਘਰ ਵਾਲਾ ਮੈਂ ਵਾਂ ਇੱਥੇ ਮੌਕੇ ਦਾ।
ਨਾ ਤਾਹਾਂ ਤੇ ਬੜੀਆਂ ਜ਼ਿੰਮੇਵਾਰੀਆਂ ਵਾ ਹੈ, ਧੀ ਵਿਆਹੀ ਆ ਧੀ, ਤੇ ਪਤਾ ਹੈਗਾ ਕੋਈ ਕਿੱਥੋਂ ਪੈਸੇ ਲਿਆਂਦੇ, ਕਿੱਥੋਂ ਕੱਪੜੇ ਬਣਾਏ, ਕਿੱਥੋਂ ਸਾਰਾ ਸਮਾਨ ਲਿਆਂਦਾ ਹੈ? ਮੇਰੇ ਪੁੱਤ ਨੂੰ ਪਤਾ ਤੇ ਮੈਨੂੰ ਪਤਾ ਵਾ। ਆ ਤੁਹਾਨੂੰ ਤੇ ਅੱਗ ਲੱਗਣੀ ਆ, ਸ਼ਰਾਬ ਤੋਂ ਛੁਟਕਾਰਾ ਮਿਲੇ ਤਾਂ ਵਾ ਨਾ। ਆ ਪੀ ਆਏ ਜੇ ਫੇਰ?
ਕਿੰਨ ਮੇਰੀ ਕਿਹਨੇ ਪੀਤੀ ਆ? ਆ ਭਾਵੇਂ ਮੇਰੇ ਮੂੰਹ 'ਚ ਬਾਨਾ ਲੈ ਕੇ ਵੇਖ ਲਾ।
ਬਾਸਨਾ ਲੈਣੀ ਹੈ ਮੂੰਹ ਚੋਂ, ਮੂੰਹ ਪਰੇ ਕਰੋ ਆਪਣਾ, ਬਾਸਨਾ ਲੈਂਦੇ ਫਿਰਦੇ ਆ। ਨਾ ਭੈਣਾਂ ਤੇਰੀਆਂ ਨੇ ਵੀਹ ਵੀਹ ਗੱਲਾਂ ਕੀਤੀਆਂ ਮੈਨੂੰ।
ਕੀ ਆਂਦੀਆਂ ਭੈਣਾਂ ਮੇਰੀਆਂ ਹੈ?
ਕੀ ਆਖਣਾ ਸੀਗਾ?
ਹੈਂ?
ਮੈਨੂੰ ਤਾਨੇ ਦਿੰਦੀਆਂ ਸੀ ਤੁਹਾਡੇ ਭਰਾ ਨੂੰ ਸਵਖਤੇ ਘਰੋਂ ਤੋਰਤਾ। ਨਾ ਮੈਂ ਤੋਰਿਆ ਸੀ ਤੁਹਾਨੂੰ? ਨਾ ਕਿਸੇ ਨੂੰ ਪੁੱਛਣਾ, ਨਾ ਕਿਸੇ ਨੂੰ ਗਿੱਛਣਾ, ਚੁੱਪ ਕਰਕੇ ਸਾਈਕਲ ਫੜਨਾ ਤੇ ਨਿਕਲ ਜਾਣਾ ਦਵਾ ਦਵ।
ਉਹ ਮੈਂ ਕਿ ਕੰਮ ਹੀ ਗਿਆ ਸੀ, ਐਵੇਂ ਨੀ ਮੈਂ ਨਜਾਇਜ਼ ਤੁਰਿਆ ਫਿਰਨ ਡਿਆ, ਠੀਕ ਆ?
ਕੰਮ ਗਏ ਸੀਗੇ, ਕੋਈ ਫਿਕਰ ਫਾਕਾ ਹੈਗਾ ਵਾ?
ਉਹ ਮੇਰੀਆਂ ਵੀ ਜ਼ਿੰਮੇਵਾਰੀਆਂ ਹੈਗੀਆਂ, ਉਹ ਵੀ ਨਿਭਾਈਆਂ ਵਾ। ਤੂੰ ਹੁਣ ਆਪਣੇ ਆਪਣੇ ਨੰਬਰ ਨਾਲ ਬਣਾਈ ਜਾ ਕੱਲੀ।
ਬੜੀਆਂ ਨਿਭਾਈਆਂ ਵਾ। ਉਹ ਮੈਂ ਜਾਣਨੀ ਚੰਗੀ ਤਰ੍ਹਾਂ, ਟੱਕੇ ਰਹੋ ਤੁਸੀਂ।
ਜਾਣਨੀ ਇੱਥੇ ਤੂੰ ਟੱਕੀ ਰਹਿ।
ਤੁਸੀਂ ਜਿਹੜੀਆਂ ਜ਼ਿੰਮੇਵਾਰੀਆਂ ਨਿਭਾਈਆਂ ਵਾ ਮੈਂ ਸਭ ਜਾਣਨੀ ਆ, ਵਧੀਆ ਗੱਲਾਂ ਨਾ ਕਰੋ ਮੇਰੇ ਨਾਲ।
ਪ੍ਰਾਹੁਣੇ ਸਾਰੇ ਚੱਲ ਗਏ ਆ, ਮੈਨੂੰ ਤੇ ਮਿਲ ਕੇ ਕੋਈ ਨਹੀਂ ਗਿਆ।